ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟਰੂਡੋ ਸਰਕਾਰ ਨੇ ਕੁਝ ਚੀਜ਼ਾਂ ਤੋਂ ਦੋ ਮਹੀਨਿਆਂ ਲਈ ਹਟਾਇਆ ਜੀਐਸਟੀ। ਬਹੁਤ ਸਾਰੇ ਕੈਨੇਡੀਅਨਸ ਨੂੰ ਵੀ ਵੰਡੇ ਜਾਣਗੇ ਢਾਈ ਸੌ ਡਾਲਰ ਦੇ ਚੈੱਕ। ਪ੍ਰਧਾਨ ਮੰਤਰੀ ਟਰੂਡੋ ਦੇ ਨਵੇਂ ਐਲਾਨ ਤੋਂ ਬਾਅਦ ਪੀਅਰ ਪੋਲੀਏਵ ਨੇ ਦਿੱਤਾ ਬਿਆਨ, ਕਿਹਾ ਸਾਡੇ ਕੋਲ ਦੋ ਮਹੀਨਿਆਂ ਦੀ ਅਸਥਾਈ ਟੈਕਸ ਟ੍ਰਿਕ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਐਲਾਨ ਦਾ NDP ਲੀਡਰ ਜਗਮੀਤ ਸਿੰਘ ਨੇ ਕੀਤਾ ਸਵਾਗਤ, ਕਿਹਾ ਇਸ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਉਣ ਵਾਸਤੇ ਕਰਾਂਗੇ ਸਖਤ ਮਿਹਨਤ। ਦੋ ਦਿਨਾਂ ਦੌਰੇ ਤੇ ਵਾਸ਼ਿੰਗਟਨ ਡੀਸੀ ਪਹੁੰਚੇ ਵਿਦੇਸ਼ ਮਾਮਲਿਆਂ ਦੇ ਮੰਤਰੀ ਮੈਲਾਨੀ ਜੋਲੀ, ਟੈਰਿਫ ਅਤੇ ਇਮੀਗ੍ਰੇਸ਼ਨ ਯੋਜਨਾਵਾਂ ਦੇ ਉੱਤੇ ਕੀਤੀ ਗੱਲਬਾਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਕੁਝ ਚੀਜ਼ਾਂ ਤੋਂ ਦੋ ਮਹੀਨਿਆਂ ਲਈ ਜੀਐਸਟੀ ਹਟਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਢਾਈ ਸੌ ਡਾਲਰ ਦਾ ਚੈੱਕ ਵੀ ਬਹੁਤੇ ਕੈਨੇਡੀਅਨਸ ਪ੍ਰਾਪਤ ਕਰਨਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਕੁਝ ਘਰੇਲੂ ਵਸਤੂਆਂ ਤੇ ਜੀਐਸਟੀ ਤੇ ਪ੍ਰਸਤਾਵਿਤ ਦੋ ਮਹੀਨਿਆਂ ਦੀ ਰੋਕ ਦਾ ਐਲਾਨ ਕੀਤਾ ਹੈ। ਸੋ ਇਸ ਵਾਸਤੇ ਉਹਨਾਂ ਨੇ Ontario ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ। ਇਸ ਤੋਂ ਇਲਾਵਾ ਸਰਕਾਰ ਸਾਰੇ ਕੈਨੇਡੀਅਨਾਂ ਨੂੰ ਢਾਈ ਸੌ ਡਾਲਰ ਦੀ ਛੋਟ ਦੇ ਚੈੱਕ ਜਾਰੀ ਕਰਨ ਦੀ ਵੀ ਯੋਜਨਾ ਬਣਾ ਰਹੀ ਹੈ, ਜਿਸ ਨੇ ਦੋ ਹਜ਼ਾਰ ਤੇਈ ਵਿੱਚ ਕੰਮ ਕੀਤਾ ਸੀ ਤੇ ਡੇਢ ਲੱਖ ਡਾਲਰ ਤੋਂ ਘੱਟ ਕਮਾਈ ਕੀਤੀ ਸੀ। ਮਹਿੰਗਾਈ ਨਾਲ ਜੂਝਦੇ ਕੈਨੇਡੀਅਨਸ ਨੂੰ ਕੁਝ ਰਾਹਤ ਦੇਣ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਕੁਝ ਵਸਤਾਂ ਤੇ ਸੇਵਾਵਾਂ ਤੇ ਦੋ ਮਹੀਨਿਆਂ ਲਈ ਜੀਐਸਟੀ ਹਟਾ ਰਹੀ ਹੈ। ਲਿਬਰਲ ਸਰਕਾਰ ਕੈਨੇਡਾ ਦੇ ਅਠਾਰਾਂ ਦਸ਼ਮਲਵ ਸੱਤ ਮਿਲੀਅਨ ਲੋਕਾਂ ਨੂੰ ਢਾਈ ਸੌ ਡਾਲਰ ਵੀ ਭੇਜੇਗੀ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਵਿੱਚ ਕੰਮ ਕੀਤਾ ਹੈ ਤੇ ਉਹਨਾਂ ਦੀ ਸਾਲਾਨਾ ਕਮਾਈ ਡੇਢ ਲੱਖ ਡਾਲਰ ਜਾਂ ਇਸ ਤੋਂ ਘੱਟ ਰਹੀ ਹੋਵੇ। ਸਰਕਾਰ ਨੇ ਇਸ ਨੂੰ ਵਰਕਿੰਗ ਕੈਨੇਡੀਅਨਸ ਰਿਬੇਟ ਦਾ ਨਾਮ ਦਿੱਤਾ ਹੈ ਤੇ ਇਹ ਦੋ ਸੌ ਪੰਜਾਹ ਡਾਲਰ ਦੋ ਹਜ਼ਾਰ ਪੱਚੀ ਦੇ ਸਪਰਿੰਗ ਦੀ ਸ਼ੁਰੂਆਤ ਵਿੱਚ ਲੋਕਾਂ ਦੇ ਖਾਤਿਆਂ 'ਚ ਪਹੁੰਚ ਜਾਣਗੇ। ਜੀਐਸਟੀ ਜਾਂ ਐਚਐਸਟੀ ਛੋਟ ਚੌਦਾਂ ਦਸੰਬਰ ਤੋਂ ਸ਼ੁਰੂ ਹੋ ਕੇ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਜਿਨ੍ਹਾਂ ਚੀਜ਼ਾਂ ਨੂੰ ਟੈਕਸ ਮੁਕਤ ਕੀਤਾ ਜਾ ਰਿਹਾ ਹੈ, ਉਹਨਾਂ ਵਿੱਚ ਤਿਆਰ ਖਾਣਾ, ਜਿਸ ਵਿੱਚ ਸਬਜ਼ੀਆਂ ਦੀਆਂ ਟਰੇਆਂ ਵੀ ਸ਼ਾਮਿਲ ਨੇ ਤੇ ਪਹਿਲਾਂ ਤੋਂ ਤਿਆਰ ਸੈਂਡਵਿਚ ਤੇ ਭੋਜਨ ਵੀ। ਰੈਸਟੋਰੈਂਟ ਦਾ ਖਾਣਾ, ਭਾਵੇਂ ਬੈਠ ਕੇ ਖਾਣਾ ਹੋਵੇ, ਟੇਕ ਆਊਟ ਹੋਵੇ ਜਾਂ ਡਿਲੀਵਰੀ ਵੀ ਇਸ ਵਿੱਚ ਸ਼ਾਮਿਲ ਹੈ। ਸਨੈਕਸ, ਚਿਪਸ, ਕੈਂਡੀ ਅਤੇ granola bars, beer, wine, cider ਅਤੇ ਸੱਤ ਪ੍ਰਤੀਸ਼ਤ ਐਲਕੋਹਲ ਤੋਂ ਘੱਟ ਮਾਤਰਾ ਵਾਲੇ ਪ੍ਰੀ ਮਿਕਸਡ ਐਲਕੋਹਲ ਪਦਾਰਥ ਵੀ ਸ਼ਾਮਿਲ ਨੇ। ਬੱਚਿਆਂ ਦੇ ਕੱਪੜਿਆਂ ਤੇ ਜੁੱਤੀਆਂ, ਕਾਰ ਦੀਆਂ ਸੀਟਾਂ ਤੇ ਡਾਇਪਰ ਵੀ ਇਸ 'ਚ ਸ਼ਾਮਿਲ ਨੇ। ਬੱਚਿਆਂ ਦੇ ਖਿਡੌਣੇ ਜਿਵੇਂ ਕਿ ਬੋਰਡ ਗੇਮਸ, ਗੁੱਡੀਆਂ ਅਤੇ ਵੀਡੀਓ ਗੇਮ ਕੰਸੋਲ ਵੀ ਇਸ 'ਚ ਸ਼ਾਮਿਲ ਨੇ। ਕਿਤਾਬਾਂ, ਪ੍ਰਿੰਟ ਅਖਬਾਰਾਂ ਅਤੇ ਪਜ਼ਲ ਕ੍ਰਿਸਮਸ ਟਰੀ ਵੀ ਇਸ ਵਿੱਚ ਸ਼ਾਮਿਲ ਨੇ। ਜੇਕਰ ਕੋਈ ਪਰਿਵਾਰ ਦੋ ਮਹੀਨਿਆਂ ਦੀ ਮਿਆਦ ਵਿੱਚ ਇਹਨਾਂ ਸਮਾਨ ਤੇ ਲਗਭਗ ਦੋ ਹਜ਼ਾਰ ਡਾਲਰ ਖਰਚ ਕਰਦਾ ਹੈ, ਤਾਂ ਸਰਕਾਰੀ ਅੰਕੜਿਆਂ ਅਨੁਸਾਰ ਉਸ ਨੂੰ ਕਰੀਬ ਸੌ ਡਾਲਰ ਦੀ ਬਚਤ ਹੋ ਸਕਦੀ ਹੈ।
ਜਿਹੜੇ ਸੂਬਿਆਂ ਵਿੱਚ ਐਚ ਐਸ ਟੀ ਹੈ, ਯਾਨੀ ਜਿੱਥੇ ਜੀ ਐਸ ਟੀ ਅਤੇ ਨਾਲ ਸੂਬਾਈ ਟੈਕਸ ਹੈ, ਸਰਕਾਰ ਅਨੁਸਾਰ ਉੱਥੇ ਜ਼ਿਆਦਾ ਬਚਤ ਹੋਵੇਗੀ। ਉਦਾਹਰਣ ਵਜੋਂ Ontario ਵਿੱਚ ਉਕਤ ਸਮਾਨ ਤੇ ਦੋ ਹਜ਼ਾਰ ਡਾਲਰ ਖਰਚਣ ਤੇ ਕਰੀਬ ਦੋ ਸੌ ਸੱਠ ਡਾਲਰ ਦੀ ਬਚਤ ਹੋ ਸਕਦੀ ਹੈ। ਇਸੇ ਬਾਰੇ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟਿੱਪਣੀ ਕੀਤੀ।
Everyone had to tighten their belts a little bit. And now we're gonna be able to give a tax break for all Canadians. For two months, starting December fourteenth, we're gonna remove the G S T, H S T from groceries. a hundred percent of groceries, all groceries. We're gonna remove the G S T from restaurant meals, takeouts, fast food. Removing the G S T from beer and wine. Removing the G S T for essentials like kids' clothing, footwear, diapers, and toys. All tax-free. Removing the G S T and H S T. For two months, Canadians are gonna get a real break on everything they do. We also know that there's more we need to do, particularly for working Canadians. So if you worked in twenty twenty-three and earned up to a hundred fifty thousand dollars, we're gonna be sending you a check for two hundred fifty dollars in just a few months. Our government can't set prices at checkout, but we can put more money in people's pockets. The Working Canadians rebate of two hundred fifty dollars, which will be, uh, sent to people in April, is gonna give people that relief they need. And the tax break, uh, over the next two months is gonna help on the costs of everything as we approach the holidays, as we get into the new year. These are things that recognize that people are squeezed, and we're there to help. Money that will help people buy the things they need and save up for the things they want. And the final comment is that I really hope that all parties in the House get behind this so we can pass this quickly, so that Canadians can get this relief as soon as December fourteenth.
ਸੂਤਰਾਂ ਅਨੁਸਾਰ ਉਕਤ ਉਪਾਅ ਬਾਬਤ ਹਾਊਸ ਆਫ ਕਾਮਨਜ਼ ਵਿੱਚ ਬਿੱਲ ਨੂੰ NDP ਸਮਰਥਨ ਕਰੇਗੀ। ਬੁੱਧਵਾਰ ਸ਼ਾਮ ਨੂੰ ਜਗਮੀਤ ਸਿੰਘ ਨੇ ਕਿਹਾ ਸੀ ਕਿ ਉਹ ਸਰਕਾਰ ਦੇ ਜੀਐਸਟੀ ਪ੍ਰਸਤਾਵ ਦਾ ਸਮਰਥਨ ਕਰਨਗੇ, ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਉਹਨਾਂ ਦੀ ਪਾਰਟੀ ਜ਼ਰੂਰੀ ਵਸਤਾਂ ਤੇ ਜੀਐਸਟੀ ਨੂੰ ਪੱਕੇ ਤੌਰ ਤੇ ਹਟਾਉਣ ਦੀ ਆਪਣੀ ਮੁਹਿੰਮ ਨੂੰ ਜਾਰੀ ਰੱਖੇਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਜੀਐਸਟੀ ਨੂੰ ਲੈ ਕੇ ਅਤੇ ਢਾਈ ਸੌ ਡਾਲਰ ਦੇ ਚੈੱਕ ਵੰਡਣ ਨੂੰ ਲੈ ਕੇ ਜੋ ਐਲਾਨ ਕੀਤਾ ਗਿਆ, ਉਸ ਉੱਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਕੁਝ ਵਸਤੂਆਂ ਤੇ ਸਰਕਾਰ ਦੇ ਨਵੇਂ ਪ੍ਰਸਤਾਵਿਤ ਦੋ ਮਹੀਨੇ ਦੇ ਜੀਐਸਟੀ ਵਿਰਾਮ ਤੇ ਜ਼ਿਆਦਾਤਰ ਤਨਖਾਹ ਕਮਾਉਣ ਵਾਲਿਆਂ ਨੂੰ ਢਾਈ ਸੌ ਡਾਲਰ ਦੇ ਚੈੱਕਾਂ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਗਈ ਹੈ। ਕਹਿੰਦੇ ਕਿ ਸਰਕਾਰ ਕੋਈ ਬਹੁਤਾ ਕੁਝ ਨਹੀਂ ਕਰਨ ਜਾ ਰਹੀ ਔਰ ਉਹਨਾਂ ਨੇ ਇਸ ਮਾਮਲੇ ਦੇ ਵਿੱਚ NDP ਦੇ ਲੀਡਰ ਜਗਮੀਤ ਸਿੰਘ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਹੈ। ਆਟਵਾ ਵਿੱਚ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਟਰੂਡੋ ਸਰਕਾਰ ਦੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਕੁਝ ਘਰੇਲੂ ਵਸਤੂਆਂ ਤੇ ਜੀਐਸਟੀ ਤੇ ਦੋ ਮਹੀਨਿਆਂ ਦੀ ਰੋਕ ਦੇ ਪ੍ਰਸਤਾਵਿਤ ਉਪਾਅ ਤੇ ਪ੍ਰਤੀਕਿਰਿਆ ਦਿੱਤੀ ਹੈ। NDP ਦੇ ਸਮਰਥਨ ਨਾਲ ਸਰਕਾਰ ਵੀ ਜਾਰੀ ਕਰਨ ਦੀ ਯੋਜਨਾ ਬਣਾ ਰਹੀ ਹੈ। ਉਹਨਾਂ ਸਾਰੇ ਕੈਨੇਡੀਅਨਾਂ ਨੂੰ ਢਾਈ ਸੌ ਡਾਲਰ ਦੀ ਛੋਟ ਦੇ ਚੈੱਕ ਦਿੱਤੇ ਜਾਣਗੇ ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਕੰਮ ਕੀਤਾ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਕਿਹਾ ਕਿ ਟਰੂਡੋ ਦੇ ਟੈਕਸ ਉਪਾਅ ਇੱਕ ਚਾਲ ਹਨ, ਕਿਉਂਕਿ ਸਰਕਾਰ ਬਸੰਤ ਵਿੱਚ ਸਥਾਈ ਕਾਰਬਨ ਟੈਕਸ ਵਿੱਚ ਵਾਧੇ ਤੋਂ ਪਹਿਲਾਂ ਇਹ ਸਿਰਫ ਅਸਥਾਈ ਰਾਹਤ ਹੈ। ਉਹਨਾਂ ਕਿਹਾ ਕਿ ਟਰੂਡੋ ਦੀ ਨਜ਼ਰ ਤੇ ਘਰਾਂ ਦੀਆਂ ਲਾਗਤਾਂ ਦੁੱਗਣੀਆਂ ਹੋ ਗਈਆਂ ਨੇ, ਫੂਡ ਬੈਂਕ ਦੀ ਵਰਤੋਂ ਅਸਮਾਨ ਨੂੰ ਛੂ ਗਈ ਹੈ ਅਤੇ ਫੈਡਰਲ ਕਾਰਬਨ ਟੈਕਸ ਲੋਕਾਂ ਲਈ ਆਪਣੇ ਘਰਾਂ ਨੂੰ ਗਰਮ ਕਰਨਾ ਹੋਰ ਮਹਿੰਗਾ ਕਰ ਰਹੇ ਨੇ। ਉਹਨਾਂ ਨੇ ਮਹਿੰਗਾਈ ਦੀ ਅੱਗ ਨੂੰ ਭੜਕਾਉਣ ਵਾਲੇ ਇਹਨਾਂ ਨਵੀਨਤਮ ਉਪਾਵਾਂ ਦੀ ਤੋਹੀਨ ਕੀਤੀ ਹੈ। ਉਹਨਾਂ ਕਿਹਾ ਕਿ ਇਹ ਉਹ ਦੁੱਖ ਹੈ ਜੋ ਤੁਸੀਂ ਵਿਸ਼ਾਲ ਸਮਾਜਵਾਦੀ ਪੈਸੇ ਪ੍ਰਿੰਟਿੰਗ ਨਾਲ ਪ੍ਰਾਪਤ ਕਰਦੇ ਹੋ ਤੇ ਜੋ ਮੈਂ ਪ੍ਰਸਤਾਵਿਤ ਕਰ ਰਿਹਾ ਹਾਂ ਉਹ ਇੱਕ ਆਮ ਸੂਝ ਵਾਲਾ ਵਿਕਲਪ ਹੋਵੇਗਾ। ਕਾਰਬਨ ਟੈਕਸ ਅਤੇ ਨਵੇਂ ਘਰਾਂ ਦੀ ਵਿਕਰੀ ਤੇ ਜੀਐਸਟੀ ਨੂੰ ਖਤਮ ਕਰਨ ਦੀ ਆਪਣੀ ਯੋਜਨਾ ਦਾ ਜ਼ਿਕਰ ਕਰਦਿਆਂ ਹੋਇਆਂ ਪੀਅਰ ਪੋਲੀਏਵ ਨੇ NDP ਲੀਡਰ ਜਗਮੀਤ ਸਿੰਘ ਨੂੰ ਇੱਕ ਵਾਰ ਫਿਰ ਤੋਂ ਸੋਲਡ ਆਊਟ ਕਹਿ ਦਿੱਤਾ ਹੈ।
You know, he said that he would not support Justin Trudeau anymore, and now he's doing just that until at least his pension kicks in next February. Jagmeet Singh has sold out Canadians to sign on with Trudeau again. And today what we have is a two-month temporary tax trick that will not make up for the permanent quadrupling carbon tax on heat, housing, food, and fuel, and all to save Justin's job and Jagmeet's pension. Ironically, in just a few months, Trudeau and the N D P plan to raise taxes on all the same items they claim they're giving you a break on, directly through the carbon tax. They'll be raising taxes on heat, on gas, on everything that comes in a truck. If you got it, a truck brought it, and it will be more expensive with this carbon tax. They even plan to jack up liquor taxes in April while they claim to be taking them off for the next two months. That sounds like a trick. A trick.
ਜ਼ਿਕਰ ਖਾਸ ਹੈ ਕਿ ਸਰਕਾਰ ਨੇ ਲੱਖਾਂ ਕੈਨੇਡੀਅਨਸ ਨੂੰ ਰਾਹਤ ਦੇਣ ਦਾ ਫੈਸਲਾ ਕੀਤਾ ਹੈ, ਜਿਸ ਉੱਤੇ ਪੀਅਰ ਪੋਲੀਏਵ ਨੇ ਚੁਟਕੀ ਲਈ ਹੈ। ਹੁਣ ਇਸ ਦਾ ਪ੍ਰਧਾਨ ਮੰਤਰੀ ਕੀ ਜਵਾਬ ਦੇਣਗੇ, ਇਹ ਵੀ ਆਉਣ ਵਾਲੇ ਸਮੇਂ 'ਚ ਵੇਖਣਯੋਗ ਹੋਵੇਗਾ। ਨਾਲ ਹੀ ਪੀਅਰ ਪੋਲੀਏਵ ਨੇ ਇਹ ਨਹੀਂ ਦੱਸਿਆ ਕਿ ਕੰਜ਼ਰਵੇਟਿਵ ਸੰਸਦ ਮੈਂਬਰ ਪ੍ਰਸਤਾਵ ਤੇ ਕਿਵੇਂ ਵੋਟ ਪਾਉਣਗੇ, ਉਹਨਾਂ ਨੂੰ ਵੇਰਵੇ ਵੇਖਣ ਦੀ ਜ਼ਰੂਰਤ ਹੈ ਜਾਂ ਨਹੀਂ।
ਆਟਵਾ ਦੇ ਵਿੱਚ ਪੱਤਰਕਾਰਾਂ ਦੇ ਨਾਲ NDP ਆਗੂ ਜਗਮੀਤ ਸਿੰਘ ਨੇ ਗੱਲਬਾਤ ਕੀਤੀ ਤੇ ਗੱਲਬਾਤ ਉਸੇ ਹੀ ਮੁੱਦੇ ਤੇ ਕੀਤੀ ਜੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਸੀ। ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਲਿਬਰਲ ਸਰਕਾਰ ਦੁਆਰਾ ਜੀਵਨ ਦੇ ਉੱਚੇ ਖਰਚੇ ਨੂੰ ਸੌਖਾ ਬਣਾਉਣ ਵਿੱਚ ਮਦਦ ਕਰਨ ਲਈ ਕੁਝ ਵਸਤੂਆਂ ਤੋਂ ਦੋ ਮਹੀਨਿਆਂ ਲਈ ਪ੍ਰਸਤਾਵਿਤ ਜੀਐਸਟੀ ਹਟਾਉਣ ਦਾ ਸਮਰਥਨ ਕਰੇਗੀ। ਉਹਨਾਂ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਉਪਾਅ ਦਾ ਪ੍ਰਸਤਾਵ ਦਿੱਤਾ ਸੀ ਤੇ ਸਹੁੰ ਖਾਧੀ ਸੀ ਕਿ ਇੱਕ NDP ਸਰਕਾਰ ਟੈਕਸ ਰਾਹਤ ਨੂੰ ਸਥਾਈ ਬਣਾ ਦੇਵੇਗਾ। NDP ਲੀਡਰ ਜਗਮੀਤ ਸਿੰਘ ਨੇ ਕਿਹਾ ਕਿ ਅਸੀਂ ਇਸ ਨੂੰ ਜਲਦੀ ਤੋਂ ਜਲਦੀ ਪੂਰਾ ਕਰਨ ਵਾਸਤੇ ਜਿੰਨਾ ਸੰਭਵ ਹੋ ਸਕੇ ਸਖਤ ਮਿਹਨਤ ਕਰਾਂਗੇ। ਉਹਨਾਂ ਨੇ ਇਹ ਵੀ ਘੋਸ਼ਣਾ ਕਰ ਦਿੱਤੀ ਹੈ ਕਿ ਉਹਨਾਂ ਦੀ ਪਾਰਟੀ ਕੁਝ ਚੀਜ਼ਾਂ ਤੇ ਸਰਕਾਰ ਦੇ ਪ੍ਰਸਤਾਵਿਤ ਦੋ ਮਹੀਨਿਆਂ ਦੇ ਜੀਐਸਟੀ ਬ੍ਰੇਕ ਨੂੰ ਪਾਸ ਕਰਨ ਲਈ ਸਦਨ ਦੇ ਵਿੱਚ ਚੱਲ ਰਹੀ ਵਿਸ਼ੇਸ਼ ਅਧਿਕਾਰ ਬਹਿਸ ਨੂੰ ਰੋਕਣ ਵਿੱਚ ਮਦਦ ਕਰਨ ਵਾਸਤੇ ਵੀ ਤਿਆਰ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਐਲਾਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲ ਕਰਦਿਆਂ NDP ਆਗੂ ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਸੰਸਦ ਵਿੱਚ ਕਿਫਾਇਤੀ ਉਪਾਵਾਂ ਦਾ ਸਮਰਥਨ ਕਰੇਗੀ। ਉਹਨਾਂ ਕਿਹਾ ਕਿ ਅਸੀਂ ਇਸ ਬਿੱਲ ਨੂੰ ਜਲਦੀ ਤੋਂ ਜਲਦੀ ਪਾਸ ਵੇਖਣਾ ਚਾਹੁੰਦੇ ਹਾਂ। ਅਸੀਂ ਜਾਣਦੇ ਹਾਂ ਕਿ ਮੱਧ ਵਰਗੀ ਪਰਿਵਾਰਾਂ ਨੂੰ ਇੱਕ ਬ੍ਰੇਕ ਦੀ ਲੋੜ ਹੈ। ਅਸੀਂ ਲੋਕਾਂ ਨੂੰ ਕੁਝ ਮਦਦ ਦੇਣ ਦਾ ਵਿਰੋਧ ਨਹੀਂ ਕਰ ਰਹੇ। ਸਿੰਘ ਨੇ ਕਿਹਾ ਕਿ NDP ਲਿਬਰਲਾਂ ਨਾਲ ਕੰਮ ਕਰੇਗੀ ਤਾਂ ਜੋ ਸੰਸਦ ਵਿੱਚ ਬਿੱਲ ਨੂੰ ਇੱਕ ਦਿਨ ਵਿੱਚ ਪਾਸ ਕਰਵਾਉਣ ਲਈ ਅਸਥਾਈ ਤੌਰ ਤੇ ਰੋਕ ਨੂੰ ਹਟਾਇਆ ਜਾ ਸਕੇ ਅਤੇ ਫਿਰ ਚੱਲ ਰਹੇ ਫਿਲੀਬਸਟਰ ਨੂੰ ਦੁਬਾਰਾ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾ ਸਕੇ। ਪਿਛਲੇ ਹਫ਼ਤੇ NDP ਨੇ ਚੁਣੇ ਜਾਣ ਤੇ ਕੈਨੇਡੀਅਨਾਂ ਦੀ ਖਰੀਦ ਸ਼ਕਤੀ ਨੂੰ ਸੁਧਾਰਨ ਲਈ ਹੋਰ ਵੀ ਅੱਗੇ ਜਾਣ ਦਾ ਵਾਅਦਾ ਕੀਤਾ ਸੀ। ਸਿੰਘ ਨੇ ਕਿਹਾ ਸੀ ਕਿ ਉਹ ਕਰਿਆਨੇ ਦੀ ਦੁਕਾਨ ਦੇ ਖਾਣੇ ਅਤੇ ਸਨੈਕਸ, ਇੰਟਰਨੈਟ ਅਤੇ ਸੈੱਲ ਫੋਨ ਦੇ ਬਿੱਲਾਂ, ਡਾਈਪਰ ਅਤੇ ਬੱਚਿਆਂ ਦੇ ਕੱਪੜੇ ਅਤੇ ਘਰ ਨੂੰ ਗਰਮ ਕਰਨ ਵਾਲੀਆਂ ਜ਼ਰੂਰੀ ਚੀਜ਼ਾਂ ਤੇ ਜੀਐਸਟੀ ਨੂੰ ਸਥਾਈ ਤੌਰ ਤੇ ਖਤਮ ਕਰ ਦੇਣਗੇ। ਇਹ ਉਪਾਅ ਸਰਕਾਰ ਨੂੰ ਹਰ ਸਾਲ ਟੈਕਸ ਮਾਲੀਏ ਵਿੱਚ ਪੰਜ ਬਿਲੀਅਨ ਡਾਲਰ ਤੋਂ ਵਾਂਝਾ ਕਰ ਦੇਣਗੇ, NDP ਦਾ ਅੰਦਾਜ਼ਾ ਹੈ, ਤੇ ਬਹੁਤ ਜ਼ਿਆਦਾ ਕਾਰਪੋਰੇਟ ਮੁਨਾਫਿਆਂ ਤੇ ਪ੍ਰਸਤਾਵਿਤ ਟੈਕਸ ਤੋਂ ਆਮਦਨ ਦੁਆਰਾ ਆਫਸੈਟ ਕੀਤਾ ਜਾਵੇਗਾ। NDP ਲਿਬਰਲਾਂ ਦੁਆਰਾ ਪ੍ਰਸਤਾਵਿਤ ਅਸਥਾਈ ਉਪਾਅ ਦਾ ਸਮਰਥਨ ਕਰੇਗੀ, ਭਾਵੇਂ ਇਹ ਨਾਕਾਫੀ ਸਮਝਿਆ ਜਾ ਰਿਹਾ ਹੈ। ਇਸ ਉੱਤੇ ਜਗਮੀਤ ਸਿੰਘ ਨੇ ਕੀ ਟਿੱਪਣੀ ਕੀਤੀ ਹੈ, ਆਓ ਸੁਣਦੇ ਹਾਂ।
The N D P is a party of the working class. I'm sick and tired, though, of billionaires and C E Os that continue to get tax breaks off the back of workers. So we fought for a tax break for the working class, and we're delivering. I've heard again and again from families how they are feeling so squeezed with the cost of living crisis. Families that have had to cut back on monthly costs, like taking their kids to swimming lessons or other extracurriculars. They go into the grocery store and they can't actually buy all the items that they need for their family, for special gatherings. All the while, they see C E Os get richer and richer. So we said, As New Democrats, I believe, and we believe, that we need to take the G S T off of daily essentials. Let's give working class folks a, a bit of relief, a little break. And so we wanted to see the G S T removed from things like your cell phone bill, your internet bill, your home heating bill, from your daily necessities, like going to a grab-and-go grocery store, a grab-and-go items at the grocery store, or, uh, your essentials when it comes to kids, clothing, diapers. And we fought for this. We said this is important, and the Liberals informed us that they had caved to our demands. But they included a Liberal letdown. This is temporary, and it doesn't include the monthly bills. But we know that middle-class families need a break, so we're gonna work as hard as possible to get this done as quickly as possible. While the Liberals have let you down, Pierre Poilievre and Conservatives are missing in action. They're too busy playing games in the House, and all that Pierre Poilievre wants to propose is to cut the things that you need to make your life even more expensive. So this is what we are committing to today. We want to see this relief as done as quickly as possible. So we're prepared to pause the privilege motion that's being debated in the House for one day, get this bill passed in one day, so that working families, so that middle-class families can get this relief as quick as possible. And then, when I'm Prime Minister, I will make it permanent.
ਜ਼ਿਕਰ ਖਾਸ ਹੈ ਕਿ N D P ਆਗੂ ਜਗਮੀਤ ਸਿੰਘ ਨੇ ਪ੍ਰੀਮੀਅਰਸ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਸੂਬਾਈ ਟੈਕਸ ਦੇ ਉੱਤੇ ਨਿਵਾਸੀਆਂ ਨੂੰ ਕੁਝ ਬ੍ਰੇਕ ਤਾਂ ਜ਼ਰੂਰ ਦੇਣ। ਹੁਣ ਵੇਖਣਾ ਹੋਵੇਗਾ ਕਿ ਪ੍ਰੀਮੀਅਰਸ ਜਗਮੀਤ ਸਿੰਘ ਦੀ ਇਸ ਅਪੀਲ ਨੂੰ ਕਿਵੇਂ ਲੈਂਦੇ ਨੇ। ਕੈਨੇਡਾ ਦੀ ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੈਲੈਨੀ ਜੋਲੀ ਇਨ੍ਹਾਂ ਦਿਨੀਂ ਅਮਰੀਕਾ ਗਏ ਹੋਏ ਨੇ ਤੇ ਵਾਸ਼ਿੰਗਟਨ ਡੀਸੀ ਦੀ ਆਪਣੀ ਦੋ ਦਿਨ ਯਾਤਰਾ ਦੇ ਦੂਜੇ ਦਿਨ ਉਹਨਾਂ ਨੇ ਇੱਕ ਨਿਊਜ਼ ਕਾਨਫਰੰਸ ਨੂੰ ਸੰਬੋਧਨ ਕੀਤਾ, ਜਿੱਥੇ ਉਹਨਾਂ ਨੇ ਵਪਾਰ, ਨਿਵੇਸ਼ ਤੇ ਸੁਰੱਖਿਆ ਬਾਰੇ ਚਰਚਾਵਾਂ ਕੀਤੀਆਂ। ਉੱਥੇ ਹੀ ਉਹਨਾਂ ਨੇ ਆਪਣੇ ਹਮਰੁਤਬਾ ਅਤੇ ਅਮਰੀਕੀ ਨੇਤਾਵਾਂ ਦੇ ਨਾਲ ਵੀ ਗੱਲਬਾਤ ਕੀਤੀ। ਸੋ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸਤਾਵਿਤ ਟੈਰਿਫ ਅਤੇ ਇਮੀਗ੍ਰੇਸ਼ਨ ਯੋਜਨਾਵਾਂ ਤੇ ਵੀ ਮੈਲੈਨੀ ਜੋਲੀ ਨੂੰ ਸਵਾਲ ਜਵਾਬ ਕੀਤੇ ਗਏ ਨੇ। ਸੋ ਇਹਨਾਂ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਉਹਨਾਂ ਕਿਹਾ ਹੈ ਕਿ ਉਹਨਾਂ ਨੇ ਬਹੁਤ ਸਾਰੇ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਦਾ ਕੀ ਪੱਖ ਹੈ, ਇਹ ਵੀ ਮੈਲੈਨੀ ਜੋਲੀ ਨੇ ਸਾਹਮਣੇ ਰੱਖਿਆ।
We know we have a good trade uh, trading relationship with the U S. Um, President-elect Trump announced uh, yesterday uh, his new ambassador, his uh, appointment uh, to become ambassador to Canada, uh, Pete Hoekstra. When he announced that, he also mentioned the strength of the U S M C A, uh, which he was able to, um, uh, to, to, to agree on, along with, of course, Prime Minister Trudeau. And so our goal is to make sure that we continue to uh, abide by this important uh, trade deal we have with the U S. And meanwhile, Many senators I've met are clear that when it comes to Canada, the relationship on trade is very, very important. And also they notice what we're doing to make sure that we protect also our uh, market based on national security grounds on any form of backdoor that China could have. And so based on that, I think that we're having positive conversations, but we'll continue to engage. Listen, when it comes to the border, uh, first and foremost, it, it is in the interest of our both countries to make sure that it is secure. It is our fundamental duty to make sure that that's the case. And so we are continuing a conversation. The Minister of uh, Public Safety, uh, Dominic LeBlanc, is uh, really active on this. The Minister of Immigration, uh, Mark Miller, as well. And uh, we are managing through the U S Canada Committee also a lot of these discussions. Um, but we have to make sure that we engage with the U S, and that's exactly why I'm here. And that's exactly also uh, why I'm heading to Halifax to meet with five more senators, uh, which are, which are important decision makers. Some of them come from northern states. Uh, some of them really understand uh, the importance of having uh, a, a border that is secure on both sides, and others that may uh, have a, a different geography coming from a different part of the country also absolutely get how much Canada must be, uh, and, and Canada and the U S uh, must be uh, in close coordination on this issue.
Canada ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਪ੍ਰਣਾਲੀਆਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਨੇ। ਬਹੁਤ ਸਾਰੀਆਂ ਪ੍ਰਾਂਤਾਂ ਨੇ ਆਪਣੇ ਪੁਰਾਣੇ ਪ੍ਰੋਗਰਾਮ ਬੰਦ ਕਰ ਦਿੱਤੇ, ਜਦਕਿ ਬਹੁਤ ਸਾਰਿਆਂ ਨੇ ਕੁਝ ਬਦਲਾਅ ਕੀਤੇ ਨੇ। ਸੋ ਹੁਣ ਇਮੀਗ੍ਰੇਸ਼ਨ ਬਾਬਤ ਘਪਲਿਆਂ ਨੂੰ ਨੱਥ ਪਾਉਣ ਲਈ Ontario ਸਰਕਾਰ ਵੀ ਸਰਗਰਮ ਹੋ ਗਈ ਹੈ। ਬੀਤੇ ਦਿਨ ਫੈਡਰਲ ਸਰਕਾਰ ਨੇ ਵੀ ਸਖਤੀ ਵਿਖਾਈ ਸੀ ਤੇ ਕਿਹਾ ਸੀ ਕਿ ਮਾੜੇ ਅਨਸਰਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਕੁਝ ਅਜਿਹੇ ਬੈਡ ਐਕਟਰਸ ਨੇ ਜੋ ਕਿ ਨਵੇਂ ਆਉਣ ਵਾਲੇ ਲੋਕਾਂ ਦਾ ਸ਼ੋਸ਼ਣ ਕਰਦੇ ਨੇ। ਸੋ Ontario ਦੀ ਸਖਤੀ ਵੇਖਣ ਨੂੰ ਮਿਲੀ ਹੈ ਤੇ ਅਗਲੇ ਹਫਤੇ Ontario ਇੱਕ ਨਵਾਂ ਬਿੱਲ ਵੀ ਜ਼ਰੂਰ ਲੈ ਕੇ ਆਵੇਗਾ। ਇਮੀਗ੍ਰੇਸ਼ਨ ਬਾਬਤ ਹੋ ਰਹੇ ਨਿਤ ਦਿਨ ਘਪਲਿਆਂ ਨੂੰ ਰੋਕਣ ਦੇ ਇਰਾਦੇ ਨਾਲ Ontario ਸਰਕਾਰ ਨੇ ਇੱਕ ਨਵੀਂ ਪਹਿਲਕਦਮੀ ਕਰਦਿਆਂ ਸ਼ੋਸ਼ਣ ਕਰਨ ਵਾਲੇ ਇਮੀਗ੍ਰੇਸ਼ਨ ਕੰਸਲਟੈਂਟਸ ਤੇ ਸ਼ਿਕੰਜਾ ਕੱਸਣ ਲਈ ਇੱਕ ਬਿੱਲ ਲੈ ਕੇ ਆਉਣ ਦੀ ਤਜਵੀਜ਼ ਰੱਖੀ ਹੈ। ਇਸ ਵਿੱਚ ਇਮੀਗ੍ਰੇਸ਼ਨ ਕੰਸਲਟੈਂਟਸ, ਰੁਜ਼ਗਾਰਦਾਤਾਵਾਂ ਅਤੇ ਪ੍ਰੋਗਰਾਮ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਵਿਚਾਲੇ ਵਧੇਰੇ ਜਵਾਬਦੇਹੀ ਹੈ ਤੇ ਪਾਰਦਰਸ਼ਤਾ ਦੀ ਲੋੜ ਤੇ ਜ਼ੋਰ ਦਿੱਤਾ ਜਾਣਾ ਹੈ। ਸਰਕਾਰ ਕੰਸਲਟੈਂਟਸ ਅਤੇ ਬਿਨੈਕਾਰਾਂ ਵਿਚਾਲੇ ਲਿਖਤੀ ਇਕਰਾਰਨਾਮਾ ਕਰਨ ਦੀ ਲੋੜ, ਕੰਸਲਟੈਂਟਸ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਜਾਂ ਲਾਇਸੈਂਸ ਦਾ ਸਬੂਤ ਪ੍ਰਦਾਨ ਕਰਨ, ਬਿਨੈਕਾਰਾਂ ਨੂੰ ਉਹਨਾਂ ਦੀ ਆਪਣੀ ਫਾਈਲ ਤੱਕ ਵਧੇਰੇ ਪਹੁੰਚ ਜਿਹੇ ਕਰਾਰ ਲੈ ਕੇ ਆਉਣ ਤੇ ਵਿਚਾਰ ਕਰ ਰਹੀ ਹੈ। Ontario ਦੇ ਇਮੀਗ੍ਰੇਸ਼ਨ ਮਿਨਿਸਟਰ ਡੇਵਿਡ ਪਿਕਨੀ ਵੱਲੋਂ ਬਰੈਂਪਟਨ ਵਿੱਚ ਪ੍ਰੋਵਿੰਸ਼ੀਅਲ ਅਤੇ ਮਿਊਨਿਸਪਲ ਨੇਤਾਵਾਂ ਦੀ ਹਾਜ਼ਰੀ ਵਿੱਚ ਇਸ ਦਾ ਐਲਾਨ ਕੀਤਾ ਗਿਆ। ਮਿਨਿਸਟਰ ਮੁਤਾਬਿਕ ਅਗਲੇ ਹਫ਼ਤੇ ਸਰਕਾਰ ਇਹ ਬਿੱਲ ਲਿਆਉਣ ਜਾ ਰਹੀ ਹੈ। ਇਹ bill Ontario provincial nominee programme ਰਾਹੀਂ ਲੱਗਣ ਵਾਲੀਆਂ ਅਰਜ਼ੀਆਂ ਉੱਤੇ ਕੇਂਦਰਿਤ ਹੋਵੇਗਾ। ਇਮੀਗ੍ਰੇਸ਼ਨ ਘੁਟਾਲਿਆਂ ਨੂੰ ਰੋਕਣ ਲਈ ਸਰਕਾਰ Ontario ਇਮੀਗ੍ਰੇਸ਼ਨ ਐਕਟ ਦੋ ਹਜ਼ਾਰ ਪੰਦਰਾਂ ਦੇ ਤਹਿਤ O I N P ਲਈ ਕੁਝ ਨਵੇਂ ਉਪਾਅ ਲੈ ਕੇ ਆ ਰਹੀ ਹੈ।
ਇਸ ਪ੍ਰਸਤਾਵਿਤ ਬਿੱਲ ਵਿੱਚ ਧੋਖਾਧੜੀ ਵਿੱਚ ਸ਼ਾਮਿਲ ਇਮੀਗ੍ਰੇਸ਼ਨ ਕੰਸਲਟੈਂਟਸ ਉੱਤੇ ਘੱਟੋ-ਘੱਟ ਤਿੰਨ ਅਤੇ ਵੱਧ ਤੋਂ ਵੱਧ ਦਸ ਸਾਲ ਦੀ ਪਾਬੰਦੀ ਅਤੇ ਮਨੁੱਖੀ ਤਸਕਰੀ ਜਾਂ ਪਾਸਪੋਰਟ ਰੱਖਣ ਆਦਿ ਜਿਹੇ ਗੰਭੀਰ ਅਪਰਾਧ ਲਈ ਦੋਸ਼ੀ ਠਹਿਰਾਏ ਗਏ ਵਿਅਕਤੀਆਂ ਲਈ ਉਮਰ ਭਰ ਦੀ ਪਾਬੰਦੀ ਜਿਹੀਆਂ ਤਜਵੀਜ਼ਾਂ ਸ਼ਾਮਿਲ ਨੇ। ਇਸ ਦੇ ਨਾਲ ਹੀ ਸੂਬਾਈ ਸਰਕਾਰ ਵੱਲੋਂ ਜੁਰਮਾਨੇ ਵਿੱਚ ਵਾਧਾ ਕਰਨ ਦੀ ਵੀ ਤਜਵੀਜ਼ ਹੈ। ਨਵਾਂ ਕਾਨੂੰਨ ਲਾਗੂ ਹੋਣ ਤੋਂ ਬਾਅਦ ਗਲਤ ਜਾਣਕਾਰੀ ਦੇਣ ਤੇ ਜੁਰਮਾਨੇ ਨੂੰ ਦੋ ਹਜ਼ਾਰ ਡਾਲਰ ਤੋਂ ਵਧਾ ਕੇ ਦਸ ਹਜ਼ਾਰ ਡਾਲਰ ਕੀਤਾ ਜਾਵੇਗਾ। ਜ਼ਿਕਰ ਖਾਸ ਹੈ ਕਿ O I N P Ontario the provincial nominee programme ਹੈ। ਇਸ ਵਿੱਚ ਅਲੱਗ-ਅਲੱਗ ਸਟਰੀਮਜ਼ ਨੇ, ਜਿਨ੍ਹਾਂ ਵਿੱਚ ਬਿਨੈਕਾਰਾਂ ਨੂੰ ਪੜ੍ਹਾਈ, ਤਜਰਬਾ ਆਦਿ ਦੇ ਨੰਬਰ ਮਿਲਦੇ ਨੇ। ਕੁਝ ਸਟਰੀਮਜ਼ ਵਿੱਚ ਰੁਜ਼ਗਾਰ ਦਾਤੇ ਦੀ ਵੀ ਲੋੜ ਪੈਂਦੀ ਹੈ। ਬਿਨੈਕਾਰ ਪ੍ਰੋਵਿੰਸ ਦੇ ਕਿਸ ਇਲਾਕੇ ਵਿੱਚ ਨੌਕਰੀ ਕਰ ਰਿਹਾ ਹੈ ਤੇ ਕਿੰਨੀ ਤਨਖਾਹ ਮਿਲਦੀ ਹੈ, ਇਸ ਦੇ ਵੀ ਅੰਕ ਮਿਲਦੇ ਨੇ। ਦੱਸਣਯੋਗ ਹੈ ਕਿ ਬਿਨੈਕਾਰ ਆਪਣੀ ਅਰਜ਼ੀ ਖੁਦ ਵੀ ਲਗਾ ਸਕਦੇ ਨੇ, ਪਰ ਗੁੰਝਲਦਾਰ ਪ੍ਰਕਿਰਿਆ ਅਤੇ ਸਮਾਂ ਨਾ ਹੋਣ ਜਿਹੇ ਕਾਰਨਾਂ ਕਰਕੇ ਬਹੁਤ ਸਾਰੇ ਲੋਕ ਇਮੀਗ੍ਰੇਸ਼ਨ ਮਾਹਰਾਂ ਦਾ ਸਹਾਰਾ ਲੈਂਦੇ ਨੇ। ਪੀ ਐਨ ਪੀ ਤੋਂ ਨਾਮਜ਼ਦਗੀ ਮਿਲਣ ਤੋਂ ਬਾਅਦ ਬਿਨੈਕਾਰ ਪੀ ਆਰ ਦੀ ਅਰਜ਼ੀ ਦੇ ਸਕਦੇ ਨੇ। ਐਕਸਪ੍ਰੈਸ ਐਂਟਰੀ ਵਿੱਚ ਪੀ ਐਨ ਪੀ ਦੇ ਛੇ ਸੌ ਪੁਆਇੰਟਸ ਹੁੰਦੇ ਨੇ। O I N P ਬਾਰੇ ਵਧੇਰੇ ਜਾਣਕਾਰੀ ਆਨਲਾਈਨ ਵੀ ਹਾਸਲ ਕੀਤੀ ਜਾ ਸਕਦੀ ਹੈ। ਤੇ ਉਧਰ ਵੱਖ-ਵੱਖ ਸਿਆਸੀ ਨੇਤਾਵਾਂ, ਇਮੀਗ੍ਰੇਸ਼ਨ ਮਾਹਰਾਂ ਅਤੇ ਨਵੇਂ ਆਏ ਹੋਏ ਇਮੀਗ੍ਰੈਂਟਸ ਲਈ ਸੇਵਾਵਾਂ ਦੇਣ ਵਾਲੀਆਂ ਸੰਸਥਾਵਾਂ ਨੇ ਸਰਕਾਰ ਦੇ ਇਸ ਕਦਮ ਉੱਤੇ ਪ੍ਰਤੀਕਿਰਿਆ ਸਾਂਝੀ ਕੀਤੀ ਹੈ। Ontario ਦੇ ਇਮੀਗ੍ਰੇਸ਼ਨ ਮਿਨਿਸਟਰ ਡੇਵਿਡ ਪਿਕਨੀ ਨੇ ਉਲਝਣ ਭਰੀ ਇਮੀਗ੍ਰੇਸ਼ਨ ਪ੍ਰਣਾਲੀ ਵਿੱਚੋਂ ਲੰਘਣ ਲਈ ਬਹੁਤ ਸਾਰੇ ਇਮੀਗ੍ਰੈਂਟਸ ਵੱਖ-ਵੱਖ ਮਾਹਰਾਂ ਦੀ ਸਲਾਹ ਲੈਂਦਿਆਂ ਹੋਇਆਂ ਅਤੇ ਕੁਝ ਲੋਕਾਂ ਦਾ ਸ਼ੋਸ਼ਣ ਕਰਦਿਆਂ ਹੋਇਆਂ ਇਹ ਜਾਣਕਾਰੀ ਦਿੱਤੀ ਤੇ ਕਿਹਾ ਕਿ ਅਸੀਂ ਜਲਦੀ ਹੀ Ontario ਦੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੀ ਵਰਤੋਂ ਕਰਦੇ ਹੋਏ ਇਮੀਗ੍ਰੇਸ਼ਨ ਕੰਸਲਟੈਂਟਸ ਲਈ ਮਿਆਰਾਂ ਨੂੰ ਲਾਗੂ ਕਰਨ ਤੇ ਧੋਖਾਧੜੀ ਤੇ ਕਾਰਵਾਈ ਕਰਨ ਲਈ ਕਾਨੂੰਨ ਪੇਸ਼ ਕਰਾਂਗੇ। ਬਰੈਂਪਟਨ ਵੈਸਟ ਤੋਂ ਐਮਪੀਪੀ ਅਮਰਜੋਤ ਸੰਧੂ ਅਤੇ ਈਸਟ ਤੋਂ ਐਮਪੀਪੀ ਹਰਦੀਪ ਗਰੇਵਾਲ ਦਾ ਕਹਿਣਾ ਹੈ ਕਿ Ontario ਦੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਇੱਕ ਮਹੱਤਵਪੂਰਨ ਕਦਮ ਹੈ। ਗਰੇਵਾਲ ਮੁਤਾਬਿਕ ਦੇਸ਼ ਵਿੱਚ ਚੱਲ ਰਹੇ ਇਮੀਗ੍ਰੇਸ਼ਨ ਘਪਲਿਆਂ ਨੂੰ ਰੋਕਣ ਲਈ ਫੈਡਰਲ ਸਰਕਾਰ ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਦੇ ਇਸ ਕਦਮ ਨੂੰ ਬਲੂਪ੍ਰਿੰਟ ਵਜੋਂ ਲੈਣਾ ਚਾਹੀਦਾ ਹੈ। ਨਿਊਕਮਰ ਵੂਮਨਜ਼ ਸਰਵਿਸਿਜ਼ ਟੋਰਾਂਟੋ ਤੋਂ ਸਾਰਾ ਅਸਾਲੀਆ ਨੇ ਸਰਕਾਰ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ। ਸਾਰਾ ਮੁਤਾਬਿਕ ਸਰਕਾਰ ਦਾ ਇਹ ਕਦਮ ਬਹੁਤ ਸਾਰੇ ਲੋਕਾਂ ਨੂੰ ਸ਼ੋਸ਼ਣ ਤੋਂ ਬਚਾਵੇਗਾ। ਬੀਤੇ ਦਿਨੀ ਕੈਨੇਡਾ ਸਰਕਾਰ ਨੇ ਭਾਰਤ ਤੋਂ ਕੈਨੇਡਾ ਜਾਣ ਵਾਲੇ ਯਾਤਰੀਆਂ ਉੱਤੇ ਇੱਕ ਪਾਬੰਦੀ ਲਗਾਈ ਸੀ। ਕਹਿੰਦੇ ਕਿ ਸਾਰੇ ਯਾਤਰੀਆਂ ਦੀ ਖਾਸ ਜਾਂਚ ਕੀਤੀ ਜਾਵੇਗੀ। ਇਹ ਫੈਸਲਾ ਸੁਰੱਖਿਆ ਦੇ ਤੌਰ ਤੇ ਲਿਆ ਗਿਆ ਸੀ ਤੇ ਹੁਣ ਭਾਰਤ ਜਾਣ ਵਾਲੇ ਯਾਤਰੀਆਂ ਲਈ ਵਾਧੂ ਸੁਰੱਖਿਆ ਸਕਰੀਨਿੰਗ ਉਪਾਅ ਨੂੰ ਹਟਾ ਦਿੱਤਾ ਗਿਆ ਹੈ, ਯਾਨੀ ਕਿ ਫੈਸਲੇ ਤੇ ਯੂ ਟਰਨ ਮਾਰੀ ਹੈ ਕੈਨੇਡਾ ਸਰਕਾਰ ਨੇ। ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਦੇ ਦਫ਼ਤਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ। ਨਾਲ ਹੀ ਕਿਹਾ ਹੈ ਕਿ ਇਹ ਉਪਾਅ ਕੈਨੇਡਾ ਤੇ ਭਾਰਤ ਦਰਮਿਆਨ ਵਧੇ ਤਣਾਅ ਤੋਂ ਬਾਅਦ ਕੀਤੇ ਗਏ ਸਨ, ਜੋ ਕਿ ਹੁਣ ਹਟਾ ਦਿੱਤੇ ਗਏ ਨੇ।
ਕੈਨੇਡਾ ਸਰਕਾਰ ਨੇ ਇੱਕ ਵਾਰ ਫਿਰ ਯੂ ਟਰਨ ਲਿਆ ਹੈ ਤੇ ਆਪਣੇ ਫੈਸਲੇ ਨੂੰ ਪਲਟ ਦਿੱਤਾ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਕੈਨੇਡਾ ਸਰਕਾਰ ਨੇ ਕੈਨੇਡਾ ਤੋਂ ਭਾਰਤ ਜਾਣ ਵਾਲੇ ਯਾਤਰੀਆਂ ਲਈ ਨਿਯਮ ਬਣਾਇਆ ਸੀ ਕਿ ਸਾਰੇ ਯਾਤਰੀਆਂ ਦੀ ਖਾਸ ਜਾਂਚ ਕੀਤੀ ਜਾਵੇਗੀ। ਤਾਜ਼ਾ ਐਲਾਨ ਮੁਤਾਬਿਕ ਹੁਣ ਭਾਰਤ ਜਾਣ ਵਾਲੇ ਯਾਤਰੀਆਂ ਲਈ ਵਾਧੂ ਸੁਰੱਖਿਆ ਸਕਰੀਨਿੰਗ ਉਪਾਅ ਨੂੰ ਹਟਾ ਦਿੱਤਾ ਗਿਆ ਹੈ। ਸਮਾਚਾਰ ਏਜੰਸੀ ਦੀ ਖਬਰ ਦੇ ਮੁਤਾਬਿਕ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਦੇ ਦਫ਼ਤਰ ਨੇ ਇਸ ਸੰਬੰਧੀ ਪੁਸ਼ਟੀ ਕੀਤੀ ਹੈ ਤੇ ਕਿਹਾ ਕਿ ਇਹ ਉਪਾਅ ਕੈਨੇਡਾ ਤੇ ਭਾਰਤ ਦਰਮਿਆਨ ਵਧੇ ਤਣਾਅ ਤੋਂ ਬਾਅਦ ਕੀਤੇ ਗਏ ਸਨ, ਜਿਨ੍ਹਾਂ ਨੂੰ ਹੁਣ ਹਟਾਇਆ ਜਾ ਰਿਹਾ ਹੈ। ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਦੇ ਦਫ਼ਤਰ ਦਾ ਕਹਿਣਾ ਹੈ ਕਿ ਭਾਰਤ ਦੀ ਯਾਤਰਾ ਕਰਨ ਵਾਲੇ ਲੋਕਾਂ ਤੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਲਗਾਏ ਗਏ ਵਾਧੂ ਸਕਰੀਨਿੰਗ ਉਪਾਅ ਹੁਣ ਹਟਾ ਦਿੱਤੇ ਗਏ ਨੇ। ਇਹ ਫੈਸਲਾ ਸੁਰੱਖਿਆ ਦੇ ਤੌਰ ਤੇ ਲਿਆ ਗਿਆ ਸੀ। ਜ਼ਿਕਰ ਖਾਸ ਹੈ ਕਿ ਸੋਮਵਾਰ ਨੂੰ ਆਨੰਦ ਨੇ ਇੱਕ ਨਿਊਜ਼ ਬਿਆਨ ਦੇ ਵਿੱਚ ਕਿਹਾ ਸੀ ਕਿ ਬਹੁਤ ਜ਼ਿਆਦਾ ਸਾਵਧਾਨੀ ਕਾਰਨ ਉਸ ਦਾ ਮੰਤਰਾਲਾ ਅਸਥਾਈ ਤੌਰ ਤੇ ਭਾਰਤ ਜਾਣ ਵਾਲੇ ਯਾਤਰੀਆਂ ਲਈ ਵਾਧੂ ਸੁਰੱਖਿਆ ਸਕਰੀਨਿੰਗ ਲਾਗੂ ਕਰੇਗਾ। ਇੱਕ ਸਰਕਾਰੀ ਅਧਿਕਾਰੀ ਨੇ ਮੀਡੀਆ ਏਜੰਸੀ ਨੂੰ ਦੱਸਿਆ ਹੈ ਕਿ ਵਾਧੂ ਉਪਾਅ ਕੈਨੇਡੀਅਨ ਏਅਰ ਟਰਾਂਸਪੋਰਟ ਸੁਰੱਖਿਆ ਅਥਾਰਟੀ ਦੁਆਰਾ ਕੀਤੇ ਜਾਣਗੇ, ਜੋ ਕਿ ਹਵਾਈ ਅੱਡਿਆਂ ਵਿੱਚ ਪਾਬੰਦੀਸ਼ੁਦਾ ਖੇਤਰਾਂ ਵਿੱਚ ਦਾਖਲ ਹੋਣ ਤੋਂ ਪਹਿਲਾਂ ਯਾਤਰੀਆਂ ਤੇ ਉਹਨਾਂ ਦੇ ਸਮਾਨ ਦੀ ਜਾਂਚ ਕਰਨ ਲਈ ਜ਼ਿੰਮੇਵਾਰ ਏਜੰਸੀ ਹੈ। ਹੁਣ ਸਰਕਾਰ ਨੇ ਨਵੇਂ ਪ੍ਰੋਟੋਕਾਲ ਨੂੰ ਹਟਾਉਣ ਦੇ ਕਾਰਨਾਂ ਦਾ ਜ਼ਿਕਰ ਤਾਂ ਨਹੀਂ ਕੀਤਾ। ਕੈਨੇਡੀਅਨ ਏਅਰ ਟਰਾਂਸਪੋਰਟ ਸੁਰੱਖਿਆ ਅਥਾਰਟੀ ਦੁਆਰਾ ਚੁੱਕੇ ਗਏ ਉਪਾਵਾਂ ਵਿੱਚ ਪਾਬੰਦੀਸ਼ੁਦਾ ਖੇਤਰਾਂ ਵਿੱਚ ਦਾਖਲ ਹੋਣ ਤੋਂ ਪਹਿਲਾਂ ਹਵਾਈ ਅੱਡਿਆਂ ਤੇ ਯਾਤਰੀਆਂ ਅਤੇ ਸਮਾਨ ਦੀ ਜਾਂਚ ਕਰਨਾ ਸ਼ਾਮਿਲ ਹੈ। ਰਿਪੋਰਟ ਦੇ ਮੁਤਾਬਿਕ ਭਾਰਤ ਲਈ ਉਡਾਨਾਂ ਦੀ ਵਾਧੂ ਜਾਂਚ ਦੇ ਕਾਰਨ ਹਵਾਈ ਅੱਡਿਆਂ ਤੇ ਦੇਰੀ ਤੇ ਲੰਬੀਆਂ ਕਤਾਰਾਂ ਲੱਗ ਗਈਆਂ ਸਨ। ਸੋ ਜਾਂਦੇ ਜਾਂਦੇ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਸੱਤ ਸੌ ਨੌਂ ਕੈਨੇਡੀਅਨ ਡਾਲਰ ਹੋ ਗਈ ਹੈ। ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਅੱਠ ਸੌ ਇਕਹੱਤਰ ਯੂ ਐਸ ਡਾਲਰ ਹੈ। ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਨੌਂ ਸੌ ਬਹੱਤਰ ਦਸ਼ਮਲਵ ਦੋ ਕੈਨੇਡੀਅਨ ਡਾਲਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਬਿਆਲੀ ਹਜ਼ਾਰ ਸੱਤ ਸੌ ਇਕਿਆਸੀ ਰੁਪਈਏ ਤੇ ਸਤਾਨਵੇਂ ਪੈਸੇ। ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਬਵੰਜਾ ਹਜ਼ਾਰ ਪੰਜ ਸੌ ਸਤਵੰਜਾ ਰੁਪਈਏ ਤੇ ਛੱਬੀ ਪੈਸੇ। ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਅਠਵੰਜਾ ਹਜ਼ਾਰ ਛੇ ਸੌ ਤਰੇਹਠ ਰੁਪਈਏ ਤੇ ਅੱਸੀ ਪੈਸੇ। ਸੋ ਜ਼ਿਕਰ ਕਰਦੇ ਹਾਂ ਕੈਨੇਡੀਅਨ ਡਾਲਰ ਦਾ। ਅੱਜ ਇੱਕ ਕੈਨੇਡੀਅਨ ਡਾਲਰ ਸੱਠ ਭਾਰਤੀ ਰੁਪਈਏ ਤੇ ਚੌਂਤੀ ਭਾਰਤੀ ਪੈਸੇ ਦੇ ਬਰਾਬਰ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।